ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਗੱਲ ਕਰੀਏ ਇੱਕ ਬਹੁਤ ਹੀ ਡੂੰਘੇ ਅਤੇ ਅਜੀਬ ਰਹੱਸ ਦੀ, ਬੰਦੇ ਦੀ ਜੂਨ ਕਿਸ ਨੂੰ ਮਿਲਦੀ ਹੈ? ਮਨੁੱਖਾ ਜਨਮ ਸਭ ਤੋਂ ਔਖਾ ਕਿਉਂ ਹੈ? ਕਿਉਂ ਕਿਹਾ ਗਿਆ ਹੈ ਕਿ ਜੀਵਨ ਦੇ ਚੁਰਾਸੀ ਲੱਖ ਜੂਨਾਂ ਵਿਚਲੇ ਸਭ ਤੋਂ ਵੱਧ ਕੀਮਤੀ ਮਨੁੱਖੀ ਜਨਮ ਹੈ ਅਤੇ ਇਹ ਜਨਮ ਕਿਸ ਦੇ ਨਸੀਬ ਵਿੱਚ ਲਿਖਿਆ ਜਾਂਦਾ ਹੈ? ਸਾਡੇ ਧਰਮ ਗ੍ਰੰਥਾਂ ਅਨੁਸਾਰ ਜਦੋਂ ਜੀਵ ਆਪਣੀ ਬੇਅੰਤ ਕਰਮ ਕਮਾਈ 'ਚ ਫਸ ਕੇ ਅਨੇਕਾਂ ਜੂਨਾਂ 'ਚ ਭਟਕਦਾ ਹੈ, ਤਾਂ ਇੱਕ ਦਿਨ ਉਸ ਨੂੰ ਵੱਡਾ ਮੌਕਾ ਮਿਲਦਾ ਹੈ ਮਨੁੱਖਾ ਜਨਮ ਦਾ, ਜਿਸ ਨੂੰ ਮੋਖ ਦੀ ਜੂਨ ਵੀ ਕਿਹਾ ਜਾਂਦਾ ਹੈ, ਕਿਉਂਕਿ ਹਰ ਜੂਨ ਪਿਛਲੇ ਕਰਮਾਂ ਦਾ ਫਲ ਹੈ, ਪਰ ਮਨੁੱਖੀ ਜਨਮ ਭਵਿੱਖ ਬਦਲਣ ਦੀ ਤਾਕਤ ਰੱਖਦਾ ਹੈ। ਗੁਰੂ ਜੀ ਨੇ ਇਸ ਸਾਖੀ ਰਾਹੀਂ ਨਾ ਸਿਰਫ ਆਤਮਾ ਦੇ ਮਿਲਾਪ ਨੂੰ ਦੱਸਿਆ, ਸਗੋਂ ਭਗਤੀ, ਨਾਮ ਸਿਮਰਨ ਅਤੇ ਅਨੇਕਾਂ ਕਰਮਾਂ ਨਾਲ ਜੀਵਨ ਨੂੰ ਅਮਰ ਕਰਨ ਦਾ ਰਾਹ ਵੀ ਵਿਖਾਇਆ। ਇਹ ਕਹਾਣੀ ਯਾਤਰਾ ਦੇ ਦੌਰਾਨ ਵਾਪਰੀ, ਜਿੱਥੇ ਗੁਰੂ ਜੀ ਅਤੇ Bhai Mardana Ji ਨੇ ਰੱਬ ਦੇ ਹੁਕਮ ਨੂੰ ਸਮਝਿਆ। ਅੱਜ ਅਸੀਂ ਇਸ ਕਥਾ ਨੂੰ ਬਹੁਤ ਹੀ ਵਿਸਤਾਰ ਨਾਲ ਸੁਣਦੇ ਹਾਂ। ਉਸ ਸਮੇਂ ਦੀ ਗੱਲ ਹੈ ਜਦੋਂ Guru Nanak Dev Ji ਉਦਾਸੀਆਂ ਦੇ ਦੌਰ ਵਿੱਚ ਸਨ ਤੇ ਜਦੋਂ ਉਹ ਆਪਣੇ ਸਾਥੀ Bhai Mardana Ji ਦੇ ਨਾਲ ਪੂਰੇ ਵਿਸ਼ਵ 'ਚ ਘੁੰਮ ਰਹੇ ਸਨ ਤੇ ਰਸਤੇ ਵਿੱਚ ਉਹਨਾਂ ਨੇ ਦੇਖਿਆ ਕਿ ਲੋਕ ਆਪਣੇ ਧਰਮਾਂ ਵਿੱਚ ਡੁੱਬੇ ਹੋਏ ਸਨ। ਗੁਰੂ ਜੀ ਅਤੇ Bhai Mardana Ji ਇੱਕ ਵਾਰ ਹਰਿਦੁਆਰ ਨੇੜੇ ਪਹੁੰਚੇ, ਜਿੱਥੇ ਗੰਗਾ ਜੀ ਦੇ ਕੰਢੇ ਬਹੁਤ ਹੀ ਲੋਕ ਤੀਰਥ ਕਰ ਰਹੇ ਸਨ। ਉਹਨਾਂ ਨੇ ਗੰਗਾ ਜੀ ਦੇ ਕੰਢੇ ਇੱਕ ਥਾਂ ਚੁਣੀ ਅਤੇ ਡੇਰਾ ਲਗਾ ਲਿਆ। Bhai Mardana Ji ਰਬਾਬ ਵਜਾਉਂਦੇ ਅਤੇ ਗੁਰੂ ਜੀ ਬਾਣੀ ਗਾਉਂਦੇ। ਉਸ ਵੇਲੇ ਹੀ ਇੱਕ ਬੁੱਢਾ ਬ੍ਰਾਹਮਣ, ਜਿਸ ਦਾ ਨਾਂ ਪੰਡਤ ਹਰਿਆਲਾ ਸੀ, ਆਇਆ ਅਤੇ ਗੁਰੂ ਜੀ ਨੂੰ ਵੇਖ ਕੇ ਕਿਹਾ, ਹੇ ਸੰਨਿਆਸੀ, ਤੁਸੀਂ ਇੱਥੇ ਕਿਉਂ ਆਏ ਹੋ ਤੀਰਥ ਕਰਨ ਲਈ? ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਪੰਡਤ ਜੀ, ਅਸੀਂ ਰੱਬ ਦੇ ਨਾਮ ਵਿੱਚ ਆਏ ਹਾਂ, ਤੀਰਥ ਤਾਂ ਸਰੀਰ ਨਾਲ ਨਹੀਂ, ਮਨ ਨਾਲ ਹੁੰਦੇ ਹਨ। ਬ੍ਰਾਹਮਣ ਨੇ ਹੱਸ ਕੇ ਕਿਹਾ, ਤਾਂ ਤੁਹਾਡੀ ਆਤਮਾ ਕਿੱਥੇ ਜਾਵੇਗੀ? ਇਹ ਸੁਣ ਕੇ Bhai Mardana Ji ਨੇ ਵੀ ਧਿਆਨ ਦਿੱਤਾ ਅਤੇ ਉਹਨਾਂ ਦੇ ਮਨ ਵਿੱਚ ਵੀ ਇਹ ਸਵਾਲ ਉੱਭਰ ਆਇਆ ਕਿ ਬੰਦੇ ਦੀ ਜੂਨ ਆਖਿਰ ਕਿਸ ਨੂੰ ਮਿਲਦੀ ਹੈ? ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ, ਸਤਿਗੁਰੂ ਜੀ, ਅਸੀਂ ਤਾਂ ਯਾਤਰਾ ਕਰ ਰਹੇ ਹਾਂ, ਪਰ ਅੰਤ ਵਿੱਚ ਆਤਮਾ ਕਿੱਥੇ ਜਾਂਦੀ ਹੈ? ਕੀ ਉਹ ਰੱਬ ਨਾਲ ਮਿਲ ਜਾਂਦੀ ਹੈ? ਗੁਰੂ ਜੀ ਨੇ Bhai Mardana Ji ਨਾਲ ਆਖਿਆ, ਮਰਦਾਨੇ, ਇਹ ਰਹੱਸ ਅੱਜ ਖੋਲ੍ਹਾਂਗੇ। ਬੰਦੇ ਦੀ ਜੂਨ ਉਸੇ ਨਾਲ ਮਿਲਦੀ ਹੈ ਜਿਸ ਨਾਲ ਉਹ ਜੀਵਨ ਭਰ ਜੁੜਿਆ ਰਹਿੰਦਾ ਹੈ।
ਗੁਰੂ ਜੀ ਨੇ ਬੈਠ ਕੇ ਆਪਣੇ ਉਪਦੇਸ਼ ਦੇਣੇ ਸ਼ੁਰੂ ਕੀਤੇ। ਉਹਨਾਂ ਨੇ ਕਿਹਾ, ਸੁਣੋ ਮੇਰੇ ਪਿਆਰੇ ਸਾਥੀਓ, ਬੰਦਾ ਜਨਮ ਲੈਂਦਾ ਹੈ ਤਾਂ ਨੰਗਾ ਹੀ ਆਉਂਦਾ ਹੈ ਅਤੇ ਮਰਦਾ ਹੈ ਤਾਂ ਨੰਗਾ ਹੀ ਜਾਂਦਾ ਹੈ। ਉਸ ਨਾਲ ਨਾ ਧਨ ਰਹਿੰਦਾ ਹੈ ਤੇ ਨਾ ਹੀ ਕੋਈ ਸੰਪਤੀ, ਬਸ ਉਸ ਦੇ ਕਰਮ ਰਹਿੰਦੇ ਹਨ। ਜੇਕਰ ਬੰਦਾ ਨਾਮ ਜਪੇ, ਨੇਕ ਕੰਮ ਕਰੇ ਅਤੇ ਰੱਬ ਨੂੰ ਯਾਦ ਰੱਖੇ ਤਾਂ ਉਹ ਆਤਮਾ ਰੱਬ ਵਿੱਚ ਵਿਲੀਨ ਹੋ ਜਾਂਦੀ ਹੈ। ਪਰ ਜੇਕਰ ਮਾਇਆ ਵਿੱਚ ਡੁੱਬੇ ਰਹੋਗੇ ਤਾਂ ਚੱਕਰ ਵਿੱਚ ਫਿਰਦੇ ਰਹੋਗੇ। Bhai Mardana Ji ਨੇ ਪੁੱਛਿਆ, ਗੁਰੂ ਜੀ, ਤਾਂ ਕਿਵੇਂ ਪਤਾ ਲੱਗੇਗਾ ਕਿ ਆਤਮਾ ਰੱਬ ਨਾਲ ਮਿਲ ਗਈ? ਗੁਰੂ ਜੀ ਨੇ ਰਬਾਬ ਵਜਾਉਣ ਲਈ ਕਿਹਾ ਅਤੇ ਗਾਇਆ, ਜੂਨ ਕਿਸ ਤੋਂ ਮਿਲਦੀ ਹੈ ਜੈਸੇ ਰਾਮ ਨਾਲ ਬਿਨ ਨਾਹੀ, ਨਾਮ ਬਿਨ ਜੂਨ ਨਾ ਪਾਵੇ, ਨਾਮ ਬਿਨ ਨਾਮ ਨਾ ਲਾਈ। ਇਸ ਸ਼ਬਦ ਨਾਲ ਗੁਰੂ ਜੀ ਨੇ ਦੱਸਿਆ ਕਿ ਆਤਮਾ ਨਾਮ ਨਾਲ ਹੀ ਮਿਲਦੀ ਹੈ, ਬਿਨਾਂ ਨਾਮ ਦੇ ਆਤਮਾ ਭਟਕਦੀ ਰਹਿੰਦੀ ਹੈ, ਜਿਵੇਂ ਕਿ ਬਿਨਾਂ ਰੌਸ਼ਨੀ ਦੇ ਅੰਧੇਰਾ। ਗੁਰੂ ਜੀ ਨੇ ਵਿਸਤਾਰ ਨਾਲ ਦੱਸਿਆ ਕਿ ਬੰਦਾ ਜੀਵਨ ਭਰ ਜੋ ਕਰਮ ਕਰਦਾ ਹੈ, ਪਿਆਰ, ਦਇਆ, ਸੇਵਾ, ਉਹ ਆਪਣੇ ਨਾਲ ਹੀ ਜਾਂਦੇ ਹਨ। ਜੇਕਰ ਬੰਦਾ ਗਰੀਬਾਂ ਦੀ ਸੇਵਾ ਕਰੇ, ਨਾਮ ਜਪੇ ਤਾਂ ਉਹ ਰੱਬ ਦੇ ਚਰਨਾਂ ਵਿੱਚ ਪਹੁੰਚ ਜਾਂਦਾ ਹੈ। ਪੰਡਤ ਹਰਿਆਲਾ ਨੇ ਵੀ ਸੁਣਿਆ ਅਤੇ ਕਿਹਾ, ਹੇ ਗੁਰੂ ਜੀ, ਤਾਂ ਤੀਰਥ ਕਰਨ ਨਾਲ ਕੀ ਹੁੰਦਾ ਹੈ? ਗੁਰੂ ਜੀ ਨੇ ਜਵਾਬ ਦਿੱਤਾ, ਤੀਰਥ ਸਰੀਰ ਨੂੰ ਸਾਫ਼ ਕਰਦੇ ਹਨ, ਪਰ ਨਾਮ ਮਨ ਨੂੰ। ਬੰਦੇ ਦੀ ਜੂਨ ਨਾਮ ਨਾਲ ਹੀ ਰੱਬ ਨੂੰ ਪ੍ਰਾਪਤ ਹੁੰਦੀ ਹੈ। ਗੁਰੂ ਜੀ ਨੇ ਸਮਝਾਇਆ, ਜੀਵ ਚੁਰਾਸੀ ਲੱਖ ਜੂਨਾਂ ਵਿੱਚ ਭਟਕਦਾ ਫਿਰਦਾ ਹੈ, ਪਾਣੀ, ਧਰਤੀ, ਹਵਾ, ਜਾਨਵਰ, ਪੰਛੀ, ਕੀੜੇ ਮਕੌੜੇ, ਪਰ ਮਨੁੱਖੀ ਜੂਨ ਬਹੁਤ ਘੱਟ ਮਿਲਦੀ ਹੈ। ਮਨੁੱਖ ਜੇ ਭਗਤੀ ਨਾ ਕਰੇ, ਉਹ ਮੁੜ ਜੂਨਾਂ ਵਿੱਚ ਹੀ ਪੈ ਜਾਂਦਾ ਹੈ। ਗੁਰੂ ਜੀ ਨੇ ਉਦਾਹਰਨ ਦਿੰਦੇ ਹੋਏ ਕਿਹਾ ਕਿ ਇੱਕ ਪਿੰਡ ਵਿੱਚ ਦੋ ਭਰਾ ਸਨ, ਇੱਕ ਦਇਆ ਵਾਲਾ ਸੀ ਅਤੇ ਦੂਜਾ ਕਠੋਰ ਸੀ। ਇੱਕ ਭਰਾ ਬਿਨਾਂ ਸਵਾਰਥ ਦੇ ਕੰਮ ਕਰਦਾ, ਬਜ਼ੁਰਗਾਂ ਦੀ ਸੇਵਾ ਕਰਦਾ, ਲੰਗਰ ਵਿੱਚ ਸੇਵਾ। ਦੂਜਾ ਲੋਕਾਂ ਦਾ ਹੱਕ ਖਾਂਦਾ ਅਤੇ ਧੋਖੇ ਨਾਲ ਧਨ ਜੋੜਦਾ ਸੀ। ਗੁਰੂ ਜੀ ਨੇ ਕਿਹਾ, ਦੋਵੇਂ ਮਨੁੱਖ ਹਨ, ਪਰ ਉਸ ਤੋਂ ਅਗਲੀ ਜੂਨ ਵੱਖਰੀ ਹੋਵੇਗੀ। ਦਇਆ ਵਾਲਾ ਅਗਲੇ ਜਨਮ ਵਿੱਚ ਵੀ ਮਨੁੱਖ ਹੋਵੇਗਾ, ਪਰ ਸੇਵਾ ਨਾਲ ਪਵਿੱਤਰ ਮਨੁੱਖ। ਦੂਜਾ ਪਾਪਾਂ ਕਾਰਨ ਜਾਨਵਰ ਜੂਨ 'ਚ ਜਾ ਸਕਦਾ ਹੈ। ਉਹਨਾਂ ਨੇ ਕਿਹਾ, ਬੰਦੇ ਦੀ ਜੂਨ ਰੱਬ ਨੂੰ ਉਦੋਂ ਮਿਲਦੀ ਹੈ ਜਦੋਂ ਉਹ ਨਾਮ ਨੂੰ ਜੀਵਨ ਭਰ ਯਾਦ ਰੱਖੇ। ਨਾਮ ਨਾਲੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੱਸ ਜਾਂਦੇ ਹਨ। ਗੁਰੂ ਜੀ ਨੇ ਉਦਾਹਰਨ ਦਿੱਤੀ, ਇੱਕ ਵਪਾਰੀ ਜੋ ਧੋਖਾ ਦਿੰਦਾ ਸੀ, ਉਸਨੇ ਨਾਮ ਜਪਿਆ ਤਾਂ ਉਹ ਬਦਲ ਗਿਆ ਅਤੇ ਆਤਮਾ ਮੁਕਤ ਹੋ ਗਈ। Bhai Mardana Ji ਨੇ ਗੁਰੂ ਜੀ ਦੇ ਵਿਸ਼ੇਸ਼ ਤੌਰ ਤੇ ਕਿਹਾ, ਮਰਦਾਨੇ, ਤੂੰ ਰਬਾਬ ਵਜਾਉਂਦਾ ਹੈ, ਪਰ ਨਾਮ ਨੂੰ ਵੀ ਵਜਾ, ਤਾਂ ਤੇਰੀ ਆਤਮਾ ਰੱਬ ਨਾਲ ਗਾਉਂਦੀ ਰਹੇਗੀ।
ਭਾਈ ਜੀ ਨੇ ਵਾਅਦਾ ਕੀਤਾ ਅਤੇ ਉਹਨਾਂ ਨੇ ਰਬਾਬ 'ਤੇ ਨਾਮ ਲਿਖਵਾਇਆ। ਅੰਤ ਵਿੱਚ ਗੁਰੂ ਜੀ ਨੇ ਕਿਹਾ, ਬੰਦੇ ਦੀ ਜੂਨ ਰੱਬ ਨੂੰ ਮਿਲਦੀ ਹੈ, ਪਰ ਇਹ ਨਾਮ ਨਾਲ ਹੀ ਹੁੰਦਾ ਹੈ। ਬਿਨਾਂ ਨਾਮ ਦੇ ਆਤਮਾ ਭਟਕਦੀ ਰਹਿੰਦੀ ਹੈ। ਇਸ ਨਾਲ ਪੂਰਾ ਇਲਾਕਾ ਨਾਮ ਭਗਤੀ ਵਿੱਚ ਰੰਗ ਗਿਆ। ਇਹ ਸਾਖੀ ਸਾਨੂੰ ਇਹੀ ਸੁਨੇਹਾ ਦਿੰਦੀ ਹੈ ਕਿ ਜੀਵਨ ਨੂੰ ਨਾਮ ਨਾਲ ਲਾਓ ਤਾਂ ਬੰਦੇ ਦੀ ਜੂਨ ਰੱਬ ਨਾਲ ਮਿਲ ਜਾਵੇਗੀ। ਇਹ ਅਮਰਤਾ ਦਾ ਰਾਹ ਹੈ। ਗੁਰੂ ਜੀ ਅੱਗੇ ਵਧੇ, ਪਰ ਉਹਨਾਂ ਦੇ ਉਪਦੇਸ਼ ਰਹਿ ਗਏ। ਅੱਜ ਵੀ ਗੰਗਾ ਜੀ ਦੇ ਕੰਢੇ ਉੱਤੇ ਉਹ ਥਾਂ ਪਵਿੱਤਰ ਹੈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਆਤਮਾ ਰੱਬ ਨਾਲ ਮਿਲਦੀ ਹੈ, ਨਾਮ ਅਤੇ ਭਗਤੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ।